Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜੌਨ ਰਸਟਡ ਦਾ ਅਸਤੀਫਾ ਤੇ B C ਦੀ ਰਾਜਨੀਤੀ ਇਸ ਵੇਲੇ ਕੱਲ੍ਹ ਦੀ ਹਲਚਲ ਮਚੀ ਹੈ, ਕੀ ਗੱਲਬਾਤ ਆ। ਦੂਜਾ, ਕੈਨੇਡਾ ਸਰਕਾਰ ਨੇ ਅਗਲੇ ਸਾਲ ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਟੀਚਾ ਜਾਰੀ ਕੀਤਾ। ਤੀਜਾ, C R A ਨੇ ਇੱਕ ਚੇਤਾਵਨੀ ਦਿੱਤੀ ਆ ਕਿ ਕੁਝ ਚੀਜ਼ਾਂ ਤੋਂ ਬਚਣ ਦੀ। ਇੱਕ ਗੱਲਬਾਤ ਜਿਹੜੀ ਹੈਗੀ ਆ ਕਿ ਫੀਫਾ ਕੱਪ ਦੇ ਲਈ ਜਿਹੜੇ ਸਟੇਡੀਅਮ ਨੇ, ਇਹਨਾਂ ਸੰਬੰਧੀ ਮਿਨਿਸਟਰ ਦਾ ਇੱਕ ਵਿਵਾਦਤ ਬਿਆਨ ਆਇਆ, ਉਹਦੇ ਤੇ ਗੱਲਬਾਤ ਕਰਾਂਗੇ। ਤੇ ਵੀਹ ਸੌ ਛੱਬੀ ਵਿੱਚ ਕੈਨੇਡਾ ਵਾਸੀਆਂ ਨੂੰ ਕਿੰਨੇ ਕੁ ਪੈਸੇ ਵੱਧ ਖਰਚਣੇ ਪੈਣਗੇ ਪਿਛਲੇ ਸਾਲ ਨਾਲੋਂ ਆਪਣਾ ਘਰ ਚਲਾਉਣ ਦੇ ਲਈ, ਗਰੋਸਰੀ ਵਗੈਰਾ ਦੇ ਲਈ, ਉਹਦੇ ਬਾਰੇ ਇੱਕ ਰਿਪੋਰਟ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਜੌਨ ਰਸਟਡ ਬਾਰੇ। B C ਕੰਜ਼ਰਵੇਟਿਵ ਦੇ ਆਗੂ ਨੇ ਜੌਨ ਰਸਟਡ, ਇਹਨਾਂ ਨੇ ਅਸਤੀਫਾ ਦੇ ਦਿੱਤਾ ਤੇ ਕਿਉਂਕਿ ਵਿਰੋਧ ਹੋਇਆ ਸੀ, ਉਨਤਾਲੀ ਇਹਨਾਂ ਦੇ ਐਮ ਐਲ ਏ ਸੀਗੇ, ਉਨਤਾਲੀਆਂ ਦੇ ਵਿੱਚੋਂ ਵੀਹ ਵਿਰੋਧ ਕਰਨ ਲੱਗ ਪਏ ਸੀ ਕਿ ਜਾਣੀ ਅੱਧ ਤੋਂ ਜ਼ਿਆਦਾ ਨੇ ਕਿਹਾ ਵੀ ਅਸੀਂ ਤੁਹਾਨੂੰ ਆਪਣੇ ਲੀਡਰ ਨਹੀਂ ਮੰਨਦੇ। ਤੇ ਜਿਹੜੀ ਇਹਨਾਂ ਦੀ ਅੰਦਰੂਨੀ ਪਾਰਟੀ ਦੀ ਸਮੱਸਿਆ ਸੀਗੀ, ਉਹ ਇਹ ਸਟੈਪ ਡਾਊਨ ਕਰ ਗਏ ਆ B C conservative party ਤੋਂ। ਇਹ ਬੜੀ ਇੱਕ ਹੈਰਾਨੀਜਨਕ ਗੱਲ ਹੋਈ ਆ ਕਿ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਹਲਚਲ ਇਸ ਪਾਰਟੀ ਦੇ ਵਿੱਚ ਹੋ ਗਈ। ਇਹ ਇਹ ਪਾਰਟੀ ਆਪਾਂ ਸਾਰੇ ਜਾਣਦੇ ਹਾਂ ਕਿ ਲੰਬਾ ਸਮਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਦੋ ਪਾਰਟੀਆਂ ਮੁੱਖ ਤੌਰ ਦੇ ਉੱਤੇ ਰਹੀਆਂ, ਇੱਕ B C ਲਿਬਰਲ ਹੁੰਦੀ ਸੀ, ਇੱਕ N D P ਸੀਗੀ। ਜਿਹੜੀ B C Liberal ਸੀ ਉਹ ਸਤਾਰਾਂ ਤੱਕ ਕ੍ਰਿਸਟੀ ਕਲਾਰਕ ਇੱਥੇ ਪ੍ਰੀਮੀਅਰ ਰਹੇ ਆ, ਐਡੀ ਵੱਡੀ ਸਟਰੋਂਗ ਪਾਰਟੀ ਸੀਗੀ। ਉਹਦੇ ਤੋਂ ਬਾਅਦ ਲਗਾਤਾਰ ਹੁਣ N D P ਚੱਲ ਰਹੀ ਆ। ਆਹ ਲਾਸਟ ਇਲੈਕਸ਼ਨ ਤੋਂ ਪਹਿਲਾਂ ਕੀ ਹੋਇਆ ਸੀ ਕਿ ਜਿਹੜੇ ਲਿਬਰਲ ਸੀ, ਇਹਨਾਂ ਨੇ ਆਪਣਾ ਨਾਮ ਬਦਲ ਲਿਆ, ਇਹਨਾਂ ਨੇ ਨਾਮ ਬਦਲ ਕੇ B C United ਰੱਖ ਲਿਆ। ਉਹ ਕੈਸਾ ਨਾਮ ਬਦਲਿਆ ਕਿ ਸਾਰੇ ਦਾ ਸਾਰਾ ਕੁਛ ਹੀ ਉਹਨਾਂ ਦਾ ਖਿੱਲਰ ਗਿਆ। ਇਹ ਜੌਨ ਰਸਟਡ ਜਿਹੜੇ ਕਿਸੇ ਵੇਲੇ B C Liberal ਦਾ ਹਿੱਸਾ ਹੁੰਦੇ ਸੀ, ਇਹ ਥੋੜ੍ਹਾ ਜਿਹਾ ਅਲੱਗ ਹੋ ਕੇ B C conservative ਜਿਹੜੀ ਪਾਰਟੀ ਪਹਿਲਾਂ ਸੀਗੀ, ਪਰ ਉਹਦੀ ਕੋਈ ਹੋਂਦ ਹੀ ਨਹੀਂ ਸੀ, ਨਾ ਕੋਈ ਐਮ ਐਲ ਏ ਸੀ ਇਹਨਾਂ ਦਾ, ਨਾ ਕਦੇ ਕੋਈ ਇਹਨਾਂ ਨੂੰ ਕੋਈ ਜਾਣਦਾ ਸੀ। ਇਹਨਾਂ ਨੇ ਪਾਰਟੀ ਬਣਾ ਲਈ, ਇਹਨਾਂ ਨੇ ਪਾਰਟੀ ਬਣਾ ਲਈ, ਇੱਕਦਮ ਲੋਕ ਇਹਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਗਏ। ਉਹ ਐਸੇ ਜੁੜੇ ਕਿ ਜਿਹੜੀ ਪਾਰਟੀ ਦਾ ਇੱਕ ਟਰਮ ਪਹਿਲਾਂ ਜਾਂ ਕੁਛ ਮਹੀਨੇ ਪਹਿਲਾਂ ਕੋਈ ਐਮ ਐਲ ਏ ਜਾਂ ਕਿਸੇ ਨੂੰ ਪਤਾ ਨਹੀਂ ਸੀ, ਨਾ ਬੰਦਿਆਂ ਦਾ ਪਤਾ ਸੀ ਵੀ ਕਿਹਨੇ ਖੜ੍ਹਾ ਹੋਣਾ, ਕੀ ਕਰਨਾ, ਉਹ ਐਸੀ ਇੱਕ ਵੇਵ ਬਣੀ ਉਹਨਾਂ ਦੀ ਕਿ ਉਹ ਵਿਰੋਧੀ ਮੁੱਖ ਵਿਰੋਧੀ ਪਾਰਟੀ ਬਣ ਗਈ, ਮੁੱਖ ਵਿਰੋਧੀ ਪਾਰਟੀ ਬਣ ਗਈ ਔਰ ਇੱਕ ਸੀਟ ਦੇ ਉੱਤੇ ਉਹ ਆਪਣੀ ਸਰਕਾਰ ਬਣਾਉਣੋਂ ਪਿੱਛੇ ਰਹਿ ਗਿਆ, ਸਿਰਫ ਇੱਕ ਸੀਟ ਦੇ ਉੱਤੇ। ਜੇ ਇੱਕ ਸੀਟ ਹੋਰ ਜਿੱਤ ਜਾਂਦੇ, ਉਹ ਵੀ ਕੁਛ ਵੋਟਾਂ ਦੇ ਫਰਕ ਨਾਲ ਹੀ, ਤਾਂ ਜੌਨ ਰਸਟਡ ਇਸ ਵੇਲੇ ਪ੍ਰੀਮੀਅਰ ਹੋਣੇ ਸੀ। N D P ਮਤਲਬ ਜਾਂਦੀ ਜਾਂਦੀ ਬਚੀ। ਉਹ ਹੁਣ ਵੱਡਾ ਕੰਮ ਸੀ ਉਹਨਾਂ ਦੇ ਲਈ ਕਿ ਜ਼ੀਰੋ ਤੋਂ ਇੱਕਦਮ ਜਿਹੜਾ ਇੰਨਿਆਂ ਦੇ ਉੱਤੇ ਆ ਜਾਣਾ। ਹੁਣ ਇਸ ਵੇਲੇ ਵੀ ਇਹਨਾਂ ਦੇ ਪੰਜ ਐਮ ਐਲ ਏ ਤੇ ਪਹਿਲਾਂ ਛੱਡ ਕੇ ਜਿਹੜੇ ਜਾ ਚੁੱਕੇ ਆ ਤੇ ਉਹ ਜਾਂ ਕੱਢ ਦਿੱਤੇ ਜਾਂ ਛੱਡ ਕੇ ਚਲੇ ਗਏ। ਪਾਰਟੀ ਦੇ ਅੰਦਰ ਹੋਣਾ ਤੇ ਇਹ ਚਾਹੀਦਾ ਸੀ ਵੀ ਜੌਨ ਰਸਟਡ ਨੂੰ ਤੇ ਵੱਡਾ ਆਗੂ ਮੰਨ ਲੈਣਾ ਚਾਹੀਦਾ ਸੀ ਇਹਨਾਂ ਨੂੰ, ਵੀ ਜਿਹੜੇ ਬੰਦੇ ਨੇ ਹੇਠਾਂ ਜਿਹੜੀ ਪਾਰਟੀ ਦੀ ਹੋਂਦ ਕੋਈ ਨਹੀਂ ਸੀ ਉਹਨੂੰ ਲਿਆ ਕੇ ਇੱਥੇ ਤੱਕ ਖੜ੍ਹਾ ਕਰ ਦਿੱਤਾ। ਜਿਨ੍ਹਾਂ ਨੂੰ ਵਿਰੋਧੀ ਧਿਰ 'ਚ ਬੈਠਣ ਦਾ ਤਜਰਬਾ ਨਹੀਂ, ਉਹ ਹੋ ਸਕਦਾ ਸੀ ਸਰਕਾਰ ਬਣਾ ਕੇ ਸੂਬੇ ਨੂੰ ਰਨ ਕਰਦੇ।
ਪਰ ਹੋਇਆ ਉਲਟ, ਇਹਨਾਂ ਦੀ ਜਿਹੜੀ ਗ੍ਰਾਫ ਸੀ ਉਹ ਥੱਲੇ ਜਾਣ ਲੱਗ ਪਿਆ, ਐਨਡੀਪੀ ਸਟਰੋਂਗ ਹੋਣ ਲੱਗ ਪਈ। ਇਹਨਾਂ ਦਾ ਪਪੂਲੈਰਿਟੀ ਜਿਹੜੀ ਲੋਕਾਂ ਦੇ ਵਿੱਚ ਸੀਗੀ, ਜੌਨ ਰਸਟਡ ਦੀ ਗੱਲ ਬਣੀ ਨਹੀਂ ਤੇ ਪਾਰਟੀ ਨੂੰ ਇਹ ਪਤਾ ਲੱਗ ਗਿਆ ਵੀ ਜੇ ਵੋਟਾਂ ਭਾਵੇਂ ਕੱਲ੍ਹ ਨੂੰ ਵੀ ਪੈ ਜਾਣ, ਸਾਡਾ ਕੱਖ ਨਹੀਂ ਬਚਣਾ ਇੱਥੇ। ਉਹ ਵਿਰੋਧ ਕਿਤੇ ਇੱਕ ਗਿਆ, ਫਿਰ ਦੂਜਾ ਗਿਆ, ਇੱਕ ਨੂੰ ਇਹਨਾਂ ਨੇ ਕੱਢ ਦਿੱਤਾ ਤੇ ਉਹ ਕਰਦੇ ਕਰਾਉਂਦੇ ਜਿਹੜਾ ਇੱਥੇ ਤੱਕ ਚਲਿਆ ਗਿਆ ਗੱਲ ਕਿ ਅਲਟੀਮੇਟਲੀ ਉਹਨਾਂ ਨੇ ਪਹਿਲਾਂ ਵੀ ਜਿਹੜੀ ਲੀਡਰਸ਼ਿਪ ਰਿਵਿਊ ਸੀਗੀ ਉਹ ਹੋਇਆ, ਉਹਦੇ ਤੋਂ ਬਾਅਦ ਫੇਰ ਹੁਣ ਇਹਨਾਂ ਨੇ ਖਾਸ ਤੌਰ ਦੇ ਉੱਤੇ ਕਹਿ ਦਿੱਤਾ ਕਿ ਨਹੀਂ ਜੀ, ਤੁਸੀਂ ਨਹੀਂ ਹੋ ਸਕਦੇ। ਇਸ ਕਰਕੇ ਪਹਿਲਾਂ ਇਹਨਾਂ ਨੇ ਨਾ ਕਰ ਦਿੱਤੀ ਸੀ, ਇਹਨਾਂ ਨੇ ਮਤਲਬ ਰਿਫਿਊਜ਼ ਕਰ ਦਿੱਤਾ ਸੀ ਕਿ ਕੱਲ੍ਹ ਹੀ ਬੁੱਧਵਾਰ ਨੂੰ ਪਹਿਲਾਂ ਜਦੋਂ ਇਹਨਾਂ ਨੇ ਅਨਾਉਂਸ ਕੀਤਾ ਵੀ ਉਨਤਾਲੀਆਂ ਦੇ ਵਿੱਚੋਂ ਵੀਹਾਂ ਜਣਿਆਂ ਨੇ ਕਹਿ ਦਿੱਤਾ ਕਿ ਅਸੀਂ ਤੁਹਾਨੂੰ ਨਹੀਂ ਸਮਝਦੇ ਆਪਣਾ ਲੀਡਰ, ਤੇ ਉਹ ਕਹਿੰਦੇ ਮੈਂ ਨਹੀਂ ਜਾਂਦਾ। ਉਹਦੇ ਤੋਂ ਬਾਅਦ ਉਹਨਾਂ ਨੇ ਜਿਹੜਾ ਬੋਰਡ ਦਾ ਮੋਸ਼ਨ ਸੀਗਾ ਉਹਨਾਂ ਨੂੰ ਹਟਾਉਣ ਦਾ, ਉਹਨੂੰ ਵੀ ਇਗਨੋਰ ਕਰ ਦਿੱਤਾ ਕਿ ਆਪਾਂ ਨਹੀਂ ਮੰਨਦੇ ਤੁਹਾਨੂੰ। ਈਵਨ ਜਿਹੜਾ ਉਹ ਲੀਡਰ ਦੀ ਚੇਅਰ ਦੇ ਉੱਤੇ ਵੀ ਬੈਠੇ ਉੱਥੇ ਲੈਜਿਸਲੇਚਰ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਆਮ not going anywhere, ਮੈਂ ਕਿਤੇ ਨਹੀਂ ਚੱਲਿਆ। ਹੁਣ ਉਹ ਜਿਹੜੀ ਉਹ ਜਿਹੜਾ ਰੈਜ਼ਿਸਟ ਕੀਤਾ ਸੀ ਉਹਨਾਂ ਨੇ ਫਾਈਨਲੀ, ਕਿਉਂਕਿ ਡਿਸੀਜਨ ਤਾਂ ਮੰਨਣਾ ਹੀ ਪੈਣਾ ਸੀ। ਸੋ ਅੱਜ ਸਵੇਰੇ, ਵੀਰਵਾਰ ਸਵੇਰੇ, ਜੌਨ ਰਸਟਡ ਨੇ ਆਪਣੀ ਜਿਹੜੀ ਪੋਜੀਸ਼ਨ ਆ ਉਹ ਚੇਂਜ ਕਰ ਲਈ ਤੇ ਉਹਨੇ ਅਨਾਉਂਸ ਕਰ ਦਿੱਤਾ ਕਿ ਮੈਂ ਲਿਖਤੀ ਜਿਹੜੀ ਸਟੇਟਮੈਂਟ ਦੇ ਕੇ ਉਹਨਾਂ ਨੇ ਆਪਣਾ ਰਿਜ਼ਾਈਨ ਦੇ ਦਿੱਤਾ। ਤੇ ਰਿਊਮਰਸ ਉਹ ਕਹਿੰਦੇ ਹੋਰ ਕੁਛ ਜੋ ਕੁਛ ਹੈਗਾ ਕਿ ਜਿਹੜੀ ਕੋਈ ਹੋਰ ਪਾਰਟੀ ਇਹਨਾਂ ਨੂੰ ਟੇਕ ਓਵਰ ਕਰ ਰਹੀ ਹੈ, ਕਿਉਂਕਿ ਦੇਖੋ ਤੁਸੀਂ ਪਹਿਲਾਂ ਤਾਂ ਪਾਰਟੀ ਦੀ ਹੋਂਦ ਹੀ ਕੋਈ ਨਹੀਂ ਸੀ ਤੇ ਇੱਕਦਮ ਪਾਰਟੀ ਹੋਂਦ ਤਾਂ ਬੜੇ ਲੰਬੇ ਸਮੇਂ ਤੋਂ ਸੀ, ਪਰ ਕੋਈ ਨਾ ਵਰਕਰ ਨਾ ਐਮਐਲਏ ਕੋਈ ਕਦੇ ਬਣਿਆ ਪਿਛਲੇ ਲੰਬੇ ਸਮੇਂ ਤੋਂ। ਤੇ ਹੁਣ ਜਿਹੜੀ ਸਿਚੁਏਸ਼ਨ ਉਹ ਕਹਿੰਦੇ ਵੀ ਇਹ ਇਸ ਤਰ੍ਹਾਂ ਦੀ ਆ। ਬਾਕੀ ਹਜੇ ਕੋਈ ਨਹੀਂ ਪਤਾ ਕਿ ਪਾਰਟੀ ਹੋਰ ਆਉਂਦੀ ਆ, ਇਹ ਬਣਦੀ ਆ, ਕੰਜ਼ਰਵੇਟਿਵ ਇਕੱਠੇ ਰਹਿੰਦੇ ਆ ਜਾਂ ਨਹੀਂ ਰਹਿੰਦੇ। ਉਹ ਜੌਨ ਰਸਟਡ ਕਹਿੰਦੇ ਮੈਂ ਚਾਹੁੰਦਾ ਵੀ ਪਾਰਟੀ ਇਕੱਠੀ ਰਵੇ। ਉਹਨਾਂ ਦਾ ਜਿਹੜਾ ਮੈਸੇਜ ਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਬੀਸੀ ਨੂੰ ਇੱਕ ਸਟਰੋਂਗ ਯੂਨਾਈਟਿਡ ਆਪੋਜੀਸ਼ਨ ਚਾਹੀਦੀ ਹੈ ਜਿਹੜੀ ਇਸ ਵੇਲੇ ਸਰਕਾਰ ਨੂੰ ਚੈਲੰਜ ਕਰ ਸਕੇ। ਸਟਿਲ ਉਹ ਕਹਿੰਦੇ ਮੈਂ ਕੰਜ਼ਰਵੇਟਿਵ ਕਾਕਸ ਨੂੰ ਸਪੋਰਟ ਕਰਦਾ ਹਾਂ, ਭਾਵੇਂ ਉਹ ਸਟੈਪ ਡਾਊਨ ਕਰ ਗਿਆ ਐਜ਼ ਏ ਲੀਡਰ, ਪਰ ਉਹ ਕਹਿੰਦੇ ਮੈਂ ਪਾਰਟੀ ਨੂੰ ਸਪੋਰਟ ਕਰਦਾ ਰਹੂੰਗਾ ਤੇ ਜਿਹੜੇ ਐਮਐਲਏ ਵਜੋਂ ਵੀ। ਸੋ ਉਹ ਪਾਰਟੀ ਨੂੰ ਇਕੱਠੀ ਰੱਖਣ ਦੇ ਲਈ ਇਸ ਵੇਲੇ ਜਿਹੜਾ ਚਾਹੁੰਦੇ, ਮਤਲਬ ਉਹਨਾਂ ਨੇ ਕਿਹਾ ਆ ਕਿ ਇਹ ਸਾਰੇ ਲੋਕ ਇਕੱਠੇ ਰਹਿਣ। ਟਰੈਵਰ ਹੈਲਫਰਡ ਇੰਟਰਮ ਲੀਡਰ ਨੇ ਇਸ ਵੇਲੇ, ਸਰੀ ਵਾਈਟ ਰੌਕ ਤੋਂ ਐਮਐਲਏ ਟਰੈਵਰ ਹੈਲਫਰਡ, ਕੱਲ੍ਹ ਹੀ ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀ ਇਹਨਾਂ ਨੂੰ ਟੈਂਪਰੇਰੀ ਉਹਦਾ ਲੀਡਰ ਬਣਾਇਆ ਗਿਆ ਪਾਰਟੀ ਦਾ, ਪਰ ਤੇ ਬਾਅਦ ਦੇ ਵਿੱਚ ਹੁਣ ਪਾਰਟੀ ਇੱਕ ਆਪਣੇ ਪਰਮਾਨੈਂਟ ਲੀਡਰ ਦੀ ਚੋਣ ਕਰੂਗੀ। ਸੋ ਜਿਹੜੀ ਫੁੱਲ ਲੀਡਰਸ਼ਿਪ ਰੇਸ ਹੈਗੀ ਆ ਉਹ ਜਲਦੀ ਸ਼ੁਰੂ ਹੋਊਗੀ, ਪਾਰਟੀ ਆਰਗੇਨਾਈਜ਼ ਕਰੂਗੀ ਅਫੀਸ਼ੀਅਲ ਲੀਡਰਸ਼ਿਪ ਇਲੈਕਸ਼ਨ ਨੂੰ ਤੇ ਕਿਹਨੂੰ ਫਿਰ ਉਹ ਚੂਜ਼ ਕਰਦੇ ਉਹਨਾਂ ਦਾ ਬਾਅਦ ਦੇ ਵਿੱਚ ਪਤਾ ਲੱਗੂਗਾ। ਇਹ ਇੱਕ ਜਿਹੜੀ ਇਨਸਟੇਬਿਲਿਟੀ ਵਿਦਨ ਪਾਰਟੀ ਆ ਉਹ ਕਾਫੀ ਮਹੱਤਵਪੂਰਨ ਆ ਤੇ ਬੀਸੀ ਦੀ ਰਾਜਨੀਤੀ ਦੇ ਵਿੱਚ ਇਹ ਬਹੁਤ ਮਹੱਤਵਪੂਰਨ ਸੀ ਇਹਨਾਂ ਦਾ ਆਉਣਾ, ਉੱਭਰਨਾ ਤੇ ਇੱਕ ਸੀਟ ਪਿੱਛੇ ਇਹਨਾਂ ਦਾ ਸਿਰਫ ਪਿੱਛੇ ਰਹਿ ਜਾਣਾ। ਤੇ ਹੁਣ ਲੱਗਦਾ ਇਹ ਆ ਕਿ ਪੰਜ ਪਹਿਲਾਂ ਚਲੇ ਗਏ, ਲੀਡਰ ਨੂੰ ਇਹਨਾਂ ਨੇ ਕੱਢ ਦਿੱਤਾ, ਹੋ ਸਕਦਾ ਪਾਰਟੀ ਓਨੀ ਸਟਰੋਂਗ ਨਾ ਰਵੇ ਜਿੰਨੀ ਇਲੈਕਸ਼ਨ ਦੌਰਾਨ ਸੀਗੀ।
ਇੰਟਰਨੈਸ਼ਨਲ ਸਟੂਡੈਂਟਸ ਹਮੇਸ਼ਾ ਹੀ ਕੈਨੇਡਾ ਦੇ ਵਿੱਚ ਚਰਚਾ ਦਾ ਵਿਸ਼ਾ ਰਹੇ ਆ ਤੇ ਅੱਜ ਫੈਡਰਲ ਸਰਕਾਰ ਨੇ ਵੀਹ ਸੌ ਛੱਬੀ ਦਾ ਇਹਨਾਂ ਦਾ ਜਿਹੜਾ ਸਟੱਡੀ ਪਰਮਿਟ ਆ, ਉਹਨਾਂ ਸੰਬੰਧੀ ਇੱਕ ਯੋਜਨਾ ਦੱਸ ਦਿੱਤੀ ਹੈ ਕਿ ਅਸੀਂ ਕਿੰਨਿਆਂ ਨੂੰ ਵੀਜ਼ੇ ਦੇਣੇ, ਸਟੱਡੀ ਪਰਮਿਟ ਕਿੰਨਿਆਂ ਨੂੰ ਦੇਣੇ ਆ। ਫੈਡਰਲ ਸਰਕਾਰ ਨੇ ਤਾਂ ਕਹਿ ਦਿੱਤਾ ਕਿ ਅਸੀਂ ਚਾਰ ਲੱਖ ਅੱਠ ਹਜ਼ਾਰ ਸਟੱਡੀ ਪਰਮਿਟ ਵੀਹ ਸੌ ਛੱਬੀ ਦੇ ਵਿੱਚ ਦੇਵਾਂਗੇ। ਚਾਰ ਲੱਖ ਅੱਠ ਹਜ਼ਾਰ ਦਾ ਮਤਲਬ ਉਹਨਾਂ ਨੇ ਇਹ ਦੱਸਿਆ ਕਿ ਇੱਕ ਲੱਖ ਪਚਵੰਜਾ ਹਜ਼ਾਰ ਤਾਂ ਸਟੂਡੈਂਟ ਜਿਹੜੇ ਕੈਨੇਡਾ ਨੂੰ ਆਉਣਾ ਆ ਉਹਨਾਂ ਨੂੰ, ਤੇ ਦੋ ਲੱਖ ਤਰਵੰਜਾ ਹਜ਼ਾਰ ਜਿਹੜੀਆਂ ਐਕਸਟੈਂਸ਼ਨਸ ਆ ਉਹਨਾਂ ਸਟੂਡੈਂਟਸ ਨੂੰ ਜਿਹੜੇ ਪਹਿਲਾਂ ਹੀ ਇੱਥੇ ਦੇਸ਼ ਦੇ ਵਿੱਚ ਹੈਗੇ ਆ ਉਹਨਾਂ ਨੂੰ। ਸੋ ਟੋਟਲ ਜਿਹੜਾ ਨੰਬਰ ਹੈਗਾ ਆ ਉਹ ਚਾਰ ਲੱਖ ਅੱਠ ਹਜ਼ਾਰ ਤੇ ਚਾਰ ਲੱਖ ਅੱਠ ਹਜ਼ਾਰ ਦੇ ਵਿੱਚੋਂ ਇੱਕ ਲੱਖ ਪਚਵੰਜਾ ਹਜ਼ਾਰ ਬਾਹਰੋਂ ਆਊਗਾ ਜਿਹੜਾ ਨਵਾਂ ਇਹਨਾਂ ਨੇ ਸਟੱਡੀ ਪਰਮਿਟ ਦੇਣਾ, ਕਿਉਂਕਿ ਜਿਹੜੀਆਂ ਐਕਸਟੈਂਸ਼ਨ ਦੇਣੀਆਂ, ਇੱਥੋਂ ਐਕਸਟੈਂਡ ਕਰਨੇ ਆ ਜਿਨ੍ਹਾਂ ਦੇ ਦੋ ਲੱਖ ਤਰਵੰਜਾ ਹਜ਼ਾਰ ਤਾਂ ਇੱਥੇ ਵਾਲੇ ਹੀ ਆ। ਸੋ ਇਹ ਨੰਬਰ ਘੱਟ ਆ, ਲੱਗਦਾ ਤਾਂ ਬਹੁਤ ਜ਼ਿਆਦਾ ਹੈ, ਪਰ ਜਦੋਂ ਇਹਨੂੰ ਪਿੱਛੇ ਪੱਚੀ ਦੇ ਨਾਲ ਹੀ ਮੁਕਾਬਲਾ, ਇਸ ਸਾਲ ਦੇ ਨਾਲ ਹੀ ਤੁਸੀਂ ਦੇਖਦੇ ਆ ਵੀ ਕਿੰਨੇ ਘੱਟ ਕੀਤੇ ਆ, ਸੱਤ ਪਰਸੈਂਟ ਘਟਾ ਦਿੱਤੇ ਇਹਨਾਂ ਨੇ। ਉਹ ਤੋਂ ਪਿਛਲੇ ਸਾਲ ਨਾਲ ਮੁਕਾਬਲਾ ਕਰਕੇ ਦੇਖੋ ਚੌਵੀ ਦੇ ਨਾਲ, ਤਾਂ ਇਹ ਗਿਣਤੀ ਸੋਲਾਂ ਪਰਸੈਂਟ ਥੱਲੇ ਚਲੇ ਗਈ ਆ। ਔਰ ਇਹ ਤਿੰਨ ਸਾਲ ਦਾ ਲਗਾਤਾਰ ਮਤਲਬ ਡਾਊਨਵਰਡ ਟ੍ਰੈਂਡ ਆ। ਚੌਵੀ ਚ ਘਟੇ ਪਹਿਲਾਂ, ਫਿਰ ਪੱਚੀ ਚ ਘਟੇ, ਹੁਣ ਛੱਬੀ ਦੇ ਵਿੱਚ ਜਿਹੜੇ ਆ ਹੋਰ ਗਿਣਤੀ ਘਟਾ ਦਿੱਤੀ ਗਈ ਆ। ਐਕਸਪਰਟ ਇਹ ਕਹਿੰਦੇ ਆ ਕਿ ਸਮੱਸਿਆ ਇਹਦੇ ਨਾਲ ਹੱਲ ਨਹੀਂ ਹੋਣੀ ਕਿ ਤੁਸੀਂ ਇਹਨਾਂ ਨੂੰ ਸਿਰਫ ਨੰਬਰ ਇਹਨਾਂ ਦਾ ਘਟਾ ਦੋਗੇ ਜਾਂ ਕੈਪ ਕਰ ਦੋਗੇ, ਇਹਦੇ ਨਾਲ ਸਮੱਸਿਆ ਨਹੀਂ ਹੋਣੀ। ਜਿਹੜੇ ਇਮੀਗ੍ਰੇਸ਼ਨ ਦੇ ਕੁਝ ਮਾਹਰ ਨੇ ਉਹ ਇਸ ਵੇਲੇ ਦੱਸ ਰਿਹਾ ਹੈ ਕਿ ਸਰਕਾਰ ਨੂੰ ਬੈਟਰ ਪਲਾਨ ਚਾਹੀਦਾ, ਨਾ ਕਿ ਸਿਰਫ ਨੰਬਰ ਘਟਾਉਣੇ ਚਾਹੀਦੇ ਆ। ਕੈਨੇਡਾ ਨੂੰ ਅਸਲ ਦੇ ਵਿੱਚ ਤੇ ਦੇਖਣਾ ਇਹ ਚਾਹੀਦਾ ਵੀ ਇੱਥੇ ਹਾਊਸਿੰਗ ਅਵੇਲੇਬਿਲਟੀ ਕੀ ਆ, ਜਿਹੜੀ ਹਸਪੀਟਲ ਹੈਲਥ ਕੇਅਰ ਕਪੈਸਿਟੀ ਉਹ ਕੀ ਆ, ਸੋਸ਼ਲ ਸਰਵਿਸ ਜਿਹੜੀ ਆ, ਇਹ ਡਿਸਾਈਡ ਕਰਨ ਤੋਂ ਪਹਿਲਾਂ ਵੀ ਸਟੂਡੈਂਟਸ ਜਿਹੜੇ ਕਿੰਨੇ ਆ ਸਕਦੇ ਆ, ਸੋਸ਼ਲ ਸਰਵਿਸ ਬਾਰੇ ਪਤਾ ਹੋਣਾ ਚਾਹੀਦਾ। ਕੈਨੇਡਾ ਇਹ ਚਾਹੁੰਦਾ ਕਿ ਸਾਡੇ ਕੋਲ ਟੌਪ ਟੈਲੈਂਟ ਆਵੇ, ਨਿਆਣੇ ਆਉਣ ਸਾਡੇ ਕੋਲੇ ਪੜ੍ਹਨ, ਸਟੂਡੈਂਟ ਆਉਣ, ਪਰ ਜਿਹੜੇ ਟੌਪ ਦੇ ਆ। ਸਰਕਾਰ ਜਿਹੜੇ ਹਾਈਲੀ ਸਕਿਲਡ ਨੇ ਜਾਂ ਜਿਹੜੇ ਹਾਈ ਕੁਆਲਿਟੀ ਸਟੂਡੈਂਟਸ ਨੇ ਉਹਨਾਂ ਨੂੰ ਕੈਨੇਡਾ ਵੱਲ ਖਿੱਚਣਾ ਚਾਹੁੰਦੇ ਆ। ਜਿਹੜੇ ਮਾਸਟਰਸ ਨੇ, ਪੀ ਐਚ ਡੀ ਸਟੂਡੈਂਟਸ ਨੇ, ਉਹਨਾਂ ਨੂੰ ਸੌਖਾ ਐਪਲੀਕੇਸ਼ਨ ਪ੍ਰੋਸੈਸ ਹੋ ਜਾਣਾ ਉਹਨਾਂ ਦਾ ਆਹ ਅਗਲੇ ਸਾਲ ਤੋਂ। ਇੱਕ ਜਨਵਰੀ ਵੀਹ ਸੌ ਛੱਬੀ ਤੋਂ ਕੋਈ ਬੰਦਾ ਇੱਥੇ ਉੱਥੋਂ B A, M A, M S C ਕਰਕੇ ਇੱਥੇ ਮਾਸਟਰਸ ਕਰਨ ਆਉਂਦਾ ਜਾਂ ਪੀ ਐਚ ਡੀ ਕਰਦਾ ਆ ਜਿਹੜੀ ਪਬਲਿਕ ਇੰਸਟੀਟਿਊਸ਼ਨ ਦੇ ਉੱਤੇ, ਉਹਨਾਂ ਨੂੰ ਜਿਹੜੇ ਆਹ ਪੀ ਪੈਲ ਜਾਂ ਟੈਲ ਜਿਹੜੇ ਹੈਗੇ ਆ, ਅਟੈਸਟੇਸ਼ਨ ਲੈਟਰ ਹੁੰਦੀ, ਇਹ ਨਹੀਂ ਚਾਹੀਦੀ। ਸੋ ਇਹਦੇ ਨਾਲ ਕੀ ਹੋਊਗਾ ਕਿ ਅਪਲਾਈ ਕਰਨਾ ਸੌਖਾ ਹੋ ਜਾਊਗਾ ਤੇ ਜਿਹੜੇ ਮਤਲਬ ਤੇਜ਼ ਹੋ ਜਾਊਗਾ ਹੋ ਜਾਊਗਾ ਇਹ ਜਿਹੜਾ ਪ੍ਰੋਸੈਸ ਆ। ਪਰ ਐਕਸਪਰਟ ਕਹਿੰਦੇ ਆ ਕਿ ਜੇ ਕੈਨੇਡਾ ਕੋਲੇ ਨੌਕਰੀਆਂ ਹੈ ਨਹੀਂ ਤਾਂ ਇਹ ਟਿਕਣੇ ਨਹੀਂ ਤੁਹਾਡੇ ਕੋਲ। ਸੱਦ ਤੁਸੀਂ ਲਓਗੇ, ਪਰ ਜੇ ਉਹਨਾਂ ਦੇ ਲਈ ਇੱਥੇ ਕੰਮ ਹੀ ਹੈ ਨਹੀਂ ਤਾਂ ਫਿਰ ਇਹ ਤੁਹਾਡੇ ਕੋਲ ਕਿਉਂ ਰਹਿਣਗੇ? ਉਹ ਕਹਿੰਦੇ ਕਿ ਕੈਨੇਡਾ ਕੋਲ ਚੰਗੀਆਂ ਜੌਬ ਓਪਰਚੁਨਿਟੀ ਜਿੰਨਾ ਚਿਰ ਨਹੀਂ ਆ, ਭਾਵੇਂ ਕਿ ਬਹੁਤ ਜ਼ਿਆਦਾ ਸਕਿਲਡ ਸਟੂਡੈਂਟਸ ਜਿਹੜੇ ਆ ਉਹ ਇੱਥੇ ਰਹਿਣੇ ਨਹੀਂ ਆ, ਆ ਭਾਵੇਂ ਜਾਣਗੇ। ਹੁਣ ਸਾਰੇ ਪ੍ਰੋਵਿੰਸਸ ਨੂੰ ਇਹਨਾਂ ਨੇ ਵੱਖਰਾ ਵੱਖਰਾ ਜਿਹੜਾ ਸਟੱਡੀ ਪਰਮਿਟ ਦਿੱਤੇ ਆ। ਜਿਹੜੇ ਨਾਨ ਗ੍ਰੈਜੂਏਟ ਸਟੂਡੈਂਟਸ ਨੇ, ਕਾਲਜ ਜਾਂ ਅੰਡਰ ਗ੍ਰੈਜੂਏਟ ਵਾਲੇ, I R C C ਕਹਿੰਦੀ ਆ ਕਿ ਇੱਕ ਲੱਖ ਅੱਸੀ ਹਜ਼ਾਰ ਪਰਮਿਟ ਜਿਹੜੇ ਆ ਉਹ ਚਾਹੀਦੇ ਆ ਉਹਨਾਂ ਨੂੰ। ਤੇ ਜਿਹੜੇ ਸਭ ਤੋਂ ਵੱਡੀ ਪ੍ਰੋਵਿੰਸ ਐਲੋਕੇਸ਼ਨ ਆ, ਉਹਨਾਂ ਦੇ ਵਿੱਚ ਅੰਟੈਰੀਓ ਨੂੰ ਸੱਤਰ ਹਜ਼ਾਰ ਦੇ ਕਰੀਬ ਦਿੱਤੇ ਗਏ ਆ, ਕੁਬੈਕ ਨੂੰ ਉਨਤਾਲੀ ਹਜ਼ਾਰ ਦੇ ਕਰੀਬ, B C ਨੂੰ ਚੌਵੀ ਹਜ਼ਾਰ, ਅਲਬਰਟਾ ਨੂੰ ਇੱਕੀ ਹਜ਼ਾਰ ਤੇ ਇਸੇ ਤਰ੍ਹਾਂ ਜਿਹੜੇ ਛੋਟੇ ਪ੍ਰੋਵਿੰਸ ਨੇ ਉਹਨਾਂ ਨੂੰ ਸੱਤ ਸੌ ਚੁਹੱਤਰ ਤੋਂ ਲੈ ਕੇ ਪੈਂਹਠ ਸੌ ਚੌਂਤੀ ਦੇ ਵਿਚਕਾਰ ਵਿਚਕਾਰ ਦਿੱਤੇ ਗਏ ਆ। ਜਿਹੜੀਆਂ ਟੈਰੀਟਰੀਜ਼ ਨੇ ਜਾਂ ਜਿਹੜੀਆਂ ਕੁਝ ਟੈਰੀਟਰੀਜ਼ ਨੂੰ ਦੋ ਸੌ ਦੇ ਕਰੀਬ ਵੀ ਇਹ ਦਿੱਤਾ ਗਿਆ। ਸੋ ਐਕਸਪਰਟ ਜਿਹੜੇ ਕਹਿ ਰਹੇ ਆ ਕਿ ਕੋਈ ਜਿਹੜੀ ਐਕਸਪ੍ਰੈਸ਼ਨ ਆਫ ਇੰਟਰਸਟ ਸਿਸਟਮ ਇਦਾਂ ਦਾ ਕੁਝ ਚਾਹੀਦਾ ਆ ਕੈਨੇਡਾ ਨੂੰ, ਜਿਹੜਾ ਸਿਸਟਮ ਆ ਉਹ ਐਕਸਪ੍ਰੈਸ ਐਂਟਰੀ ਵਰਗਾ ਕੁਝ ਕਾਪੀ ਕਰਕੇ ਲਾਗੂ ਕਰਨਾ ਚਾਹੀਦਾ ਕਿ ਸਟੂਡੈਂਟ ਆਪਣਾ ਐਕਸਪ੍ਰੈਸ਼ਨ ਆਫ ਇੰਟਰਸਟ ਸਬਮਿਟ ਕਰਨ, ਕੈਨੇਡਾ ਸਿਲੈਕਟ ਕਰੇ ਬੈਸਟ ਐਪਲੀਕੇਸ਼ਨਸ ਨੂੰ ਉਹਨਾਂ ਦੇ ਕ੍ਰਾਈਟੀਰੀਆ ਦੇ ਆਧਾਰ ਦੇ ਉੱਤੇ ਤੇ ਉਹ ਜ਼ਿਆਦਾ ਟਰਾਂਸਪੇਰੈਂਟ ਹੋਵੇ। ਛੱਬੀ ਦੇ ਵਿੱਚ ਸਟੱਡੀ ਪਰਮਿਟ ਲੈਣਾ ਮੁੱਕਦੀ ਗੱਲ ਬਹੁਤ ਔਖਾ ਹੋਣਾ, ਕਿਉਂਕਿ ਇੱਕ ਤਾਂ ਪਰਮਿਟ ਥੋੜ੍ਹੇ ਆ, ਪਰਮਿਟ ਘਟਾ ਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਆ। ਦੂਜਾ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਆ ਉਹ ਪ੍ਰੋਸੈਸਿੰਗ ਦੇ ਲਈ ਵਰਤੀ ਜਾ ਰਹੀ ਆ। ਤੀਜਾ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਉਹ ਮਤਲਬ ਜ਼ਿਆਦਾ ਉਹਨਾਂ ਦਾ ਅਪਰੂਵਲ ਪ੍ਰੋਸੈਸ ਹੀ ਬਹੁਤ ਔਖਾ ਕਰ ਦਿੱਤਾ ਇਹਨਾਂ ਨੇ। ਇੱਕ ਤਾਂ ਘਟਾ ਦਿੱਤੇ, ਚਲੋ ਜਿਹਨਾਂ ਨੂੰ ਮਿਲਣੇ ਉਹਨਾਂ ਨੂੰ ਤਾਂ ਸੌਖੇ ਮਿਲ ਜਾਣ, ਪਰ ਦੱਸਿਆ ਜਾ ਰਿਹਾ ਕਿ ਇਹ ਔਖੇ ਹੋਣਗੇ। ਟਿਊਸ਼ਨ ਫੀਸ ਦੇ ਉੱਤੇ ਵੀ ਅਸਰ ਪਊਗਾ ਕਾਲਜ ਯੂਨੀਵਰਸਿਟੀ, ਕਿਉਂਕਿ ਬਹੁਤ ਸਾਰਾ ਉਹ ਇਹਨਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਡਿਪੈਂਡ ਕਰਦੇ ਆ। ਸਾਰਾ ਤਾਣਾ ਬਾਣਾ ਚੰਗੀਆਂ ਚੰਗੀਆਂ ਯੂਨੀਵਰਸਿਟੀਆਂ ਦਾ ਇੱਥੇ ਆਪਣੇ B C ਦੇ ਵਿੱਚ ਵੀ ਹਿੱਲਿਆ ਪਿਆ, ਕਿਉਂਕਿ ਉਹ ਸਾਰੇ ਦੀ ਸਾਰੇ ਟਿਊਸ਼ਨ ਫੀਸ ਨਹੀਂ ਆ ਰਹੀ, ਖਰਚੇ ਉਸ ਹਿਸਾਬ ਨਾਲ ਹੋ ਗਏ ਸੀ, ਪਰ ਇਹ ਵੀ ਇੱਕ ਵੱਡਾ ਸੰਕਟ ਆ। ਸੋ ਟਿਊਸ਼ਨ ਫੀਸ ਦੇ ਵਿੱਚ ਵੀ ਕੋਈ ਤਬਦੀਲੀ ਆ ਸਕਦੀ ਆ। C R A ਨੇ ਇੱਕ ਵਾਰਨਿੰਗ ਦਿੱਤੀ ਆ ਕਿ ਜਿਹੜੀ ਫੇਕ ਤੇ ਕੰਪਲਿਕੇਟਡ ਟੈਕਸ ਸੇਵਿੰਗ ਕੁਛ ਸਕੀਮਾਂ ਆ ਰਹੀਆਂ ਸਾਹਮਣੇ, ਕਿਉਂਕਿ ਈਅਰ ਐਂਡ ਆ, ਹੁਣ ਦਸੰਬਰ ਮਹੀਨਾ ਚੱਲ ਰਿਹਾ ਤੇ ਟੈਕਸ ਬਚਾਉਣ ਦੇ ਲਈ ਕਈ ਤਰ੍ਹਾਂ ਦੀਆਂ ਸਕੀਮਾਂ ਆ ਰਹੀਆਂ। C R A ਨੇ ਕਿਹਾ, ਕੈਨੇਡਾ ਰੈਵਨਿਊ ਜਿਹੜੇ ਹੈਗੇ ਆ ਉਹਨਾਂ ਨੇ, ਕਿ ਇਹਨਾਂ ਤੋਂ ਬਚਿਆ ਜਾਵੇ। ਇਹ ਸਕੀਮ ਅਸਲ ਦੇ ਵਿੱਚ ਪ੍ਰਟੈਂਡ ਇਦਾਂ ਕਰ ਰਹੇ ਆ ਕਿ ਜਿਹੜੀ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਆ ਇਹਨੂੰ ਟੈਕਸ ਘਟਾਉਣ ਦੇ ਲਈ ਵਰਤਿਆ ਜਾ ਸਕਦਾ, ਪਰ ਅਸਲ ਦੇ ਵਿੱਚ ਇਹ ਇੱਕ ਇਲਲੀਗਲ, ਮਤਲਬ ਟੈਕਸ ਤੋਂ ਬਚਣ ਦਾ ਗੈਰ ਕਾਨੂੰਨੀ ਤਰੀਕਾ ਆ। ਸਕੀਮ ਕੀ ਕਹਿ ਰਹੇ ਆ ਕਿ ਜਿਹੜੀ ਇੱਕ ਪਾਸਿਓਂ ਲੋਨ ਲੈ ਲਓ ਇੰਸ਼ੋਰੈਂਸ ਬਾਏ ਕਰਨ ਦੇ ਲਈ, ਉਹ ਲੋਕਾਂ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਲੋਨ ਲੈ ਲਓ ਆਪਣਾ ਇੰਸ਼ੋਰੈਂਸ ਦੀਆਂ ਪਾਲਿਸੀਜ਼ ਨੂੰ ਪੇ ਕਰਨ ਦੇ ਲਈ, ਤੇ ਲੋਨ ਜਿਹੜਾ ਆ ਉਹ ਇੱਕ ਟ੍ਰਿਕ ਦਾ ਹਿੱਸਾ ਆ ਕਿ ਜਿਹੜਾ ਪੈਸਾ ਆ ਤੁਸੀਂ ਟੈਕਸ ਪੇ ਕਰਨ ਤੋਂ ਬਚ ਸਕਦੇ ਹੋ। ਪਰ ਜਿਹੜਾ C R A ਨੇ ਕਿਹਾ ਵੀ ਇਦਾਂ ਬਚਿਆ ਨਹੀਂ ਜਾ ਸਕਦਾ। ਤੁਸੀਂ ਜਿਹੜਾ ਲਿਮਟਿਡ ਰਿਸੋਰਸ ਲੋਨ ਆ ਉਹਨੂੰ ਜਿਹੜਾ ਉਹਦਾ ਮਤਲਬ ਇਹ ਹੁੰਦਾ ਕਿ ਜਿਹੜਾ ਲੋਨ ਦੇਣ ਵਾਲਾ ਜਿਹੜਾ ਲੈਂਡਰ ਆ ਉਹ ਉਦੋਂ ਇਹ ਵਾਪਸ ਲੈ ਸਕਦਾ ਆ ਇੰਸ਼ੋਰੈਂਸ ਪਾਲਿਸੀ ਜੇ ਲੋਨ ਜਿਹੜਾ ਪੇ ਨਾ ਕੀਤਾ ਜਾਵੇ। ਉਹ ਜਿਹੜਾ ਹੋਰ ਕੋਈ ਪਰਸਨਲ ਜਾਂ ਕੰਪਨੀ ਐਸੈਟ ਜਿਹੜਾ ਨਹੀਂ ਲੈ ਸਕਦੇ। ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਅਰੇਂਜਮੈਂਟ ਆ ਉਹ ਇੱਦਾਂ ਜਿਹੜਾ ਦਿਖਦਾ ਇੱਦਾਂ ਕਿ ਬਹੁਤ ਸੁਰੱਖਿਅਤ ਆ, ਪਰ ਇਹ ਰੈੱਡ ਫਲੈਗ ਆ C R A ਦੇ ਲਈ। ਸੋ ਰੀਅਲ ਇੰਸ਼ੋਰੈਂਸ ਪਲਾਨਸ ਨਹੀਂ ਆ ਇਹ, ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਜੇ ਤੁਹਾਨੂੰ ਕੋਈ ਕਹਿੰਦਾ ਕਿ ਟੈਕਸ ਬਚਾਉਣ ਦੇ ਲਈ ਫਲਾਨਾ ਫਲਾਨਾ ਇੰਸ਼ੋਰੈਂਸ ਦਾ ਇੱਦਾਂ ਇੱਦਾਂ ਲੋਨ ਲੈ ਕੇ ਸਕੀਮ ਕੀਤੀ ਜਾ ਸਕਦੀ ਆ, ਉਸ ਚੀਜ਼ ਨੂੰ ਜਿਹੜਾ ਡਬਲ ਚੈੱਕ ਕਰ ਲਿਆ ਜਾਵੇ। ਖਾਸ ਤੌਰ ਦੇ ਉੱਤੇ ਜਿਹੜੀ ਇਹ ਵਾਰਨਿੰਗ ਉਹਨਾਂ ਨੇ ਜਾਰੀ ਕੀਤੀ ਆ, ਆਮ ਤੌਰ ਦੇ ਉੱਤੇ ਜਿਹੜੀਆਂ ਕੰਪਨੀਆਂ ਜਾਂ ਇੰਡੀਵਿਜੂਅਲ ਨੇ ਇਹਨੂੰ ਬਹੁਤੀ ਵਾਰੀ ਉਹ ਕੈਨੇਡਾ 'ਚ ਹੁੰਦੇ ਹੀ ਨਹੀਂ ਜਿਹੜੇ ਪ੍ਰਮੋਟ ਕਰਦੇ ਆ ਜਾਂ ਤੁਹਾਨੂੰ ਫੋਨ ਕਰਕੇ ਕਹਿੰਦੇ ਆ ਵੀ ਇੱਦਾਂ ਕਰ ਲਓ, ਇੱਦਾਂ ਕਰ ਲਓ। ਉਹ ਕਲੇਮ ਇਹ ਕਰਦੇ ਆ ਕਿ ਸਮਾਰਟ ਟੈਕਸ ਪਲਾਨ ਆ, ਪਰ C R A ਕਹਿੰਦੇ ਵੀ ਇਹ ਸਮਾਰਟ ਨਹੀਂ ਆ, ਅਸਲ ਦੇ ਵਿੱਚ ਤੁਹਾਨੂੰ ਗੁੰਮਰਾਹ ਕਰਨ ਵਾਲਾ ਟੈਕਸ ਪਲਾਨ ਆ। ਜਿਹੜਾ ਪੈਸਾ ਆ ਉਹ ਮਤਲਬ ਉਹਨੂੰ ਇੱਕ ਤਰੀਕੇ ਦੇ ਨਾਲ ਸਰਕਲ ਦੇ ਵਿੱਚ ਘੁਮਾਇਆ ਜਾਂਦਾ ਤਾਂ ਕਿ ਤੁਸੀਂ ਟੈਕਸ ਤੋਂ ਬਚ ਸਕੇ। ਸੋ ਜਿਹੜੇ ਸ਼ੇਅਰ ਹੋਲਡਰਸ ਨੇ ਉਹ ਮਨੀ ਬੋਰੋ ਕਰ ਲੈਂਦੇ ਆ ਲੈਂਡਰ ਤੋਂ ਤੇ ਉਹਨੂੰ ਬਾਅਦ ਦੇ ਵਿੱਚ ਦੂਜੇ ਪਾਸੇ ਯੂਜ਼ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਪੈਸਾ ਜਿਹੜਾ ਉਹ ਆਪਣੀ ਕੰਪਨੀ ਦੇ ਵਿੱਚ ਪਾ ਲੈਂਦੇ ਆ। ਕੰਪਨੀ ਜਿਹੜੀ ਆ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਬਾਈ ਕਰ ਲੈਂਦੀ ਆ ਉਹ ਵੀ ਬਾਹਰੋਂ ਕਿਤਿਓਂ, ਤੇ ਸ਼ੇਅਰ ਹੋਲਡਰ ਜਿਹੜੇ ਆ ਬਾਅਦ ਦੇ ਵਿੱਚ ਆਪਣਾ ਪੈਸਾ ਉਹਦੇ ਵਿੱਚੋਂ ਕੱਢ ਲੈਂਦੇ ਆ ਤੇ ਟੈਕਸ ਜਿਹੜਾ ਉਹਦਾ ਪੇ ਨਹੀਂ ਕਰਦੇ, ਜਿਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਇਹ ਗਲਤ ਆ। ਸਕੀਮ ਦਾ ਗੋਲ ਸਿੱਧਾ ਹੀ ਮਤਲਬ ਆ ਕਿ ਜਿਹੜੀ ਕਾਰਪੋਰੇਸ਼ਨ ਟੈਕਸ ਫ੍ਰੀ ਹੈਗਾ ਉਹਦੇ ਵਿੱਚੋਂ ਪੈਸਾ ਬਾਹਰ ਕੱਢਣਾ। ਸੋ ਇਹਦੇ ਪਿੱਛੇ ਨਾ ਲੱਗੋ, ਜਿਹੜੇ ਕੌਂਸੀਕੁਐਂਸਸ ਨੇ ਕਾਫੀ ਸੀਰੀਅਸ ਹੋ ਸਕਦੇ ਆ। ਇੱਕ ਤੇ ਜਦੋਂ ਇਹ ਗੱਲ ਬਾਹਰ ਆ ਗਈ ਜੁਰਮਾਨਾ ਬਹੁਤ ਲੱਗਣਾ, ਦੂਜਾ ਪੇਮੈਂਟ ਸਾਰੀ ਕਰਨੀ ਪੈਣੀ ਆ ਤੇ ਇਕੱਠੀ ਕਰਨੀ ਪੈਣੀ ਆ, ਤੀਜਾ ਜੇ ਕੋਈ ਤੁਹਾਡੇ ਟੈਕਸ ਬੈਨੀਫਿਟ ਆ ਉਹ ਜਾਂਦੇ ਲੱਗਣਗੇ, ਕੋਰਟ ਵੀ ਜੁਰਮਾਨਾ ਕਰ ਸਕਦੀ ਆ, ਈਵਨ ਜੇਲ੍ਹ ਦੇ ਵਿੱਚ ਵੀ ਜਾਣਾ ਪੈ ਸਕਦਾ। ਸੋ ਇਸ ਕਰਕੇ ਇਧਰਲੇ ਪਾਸਿਓਂ ਜਿੰਨਾ ਬਚਿਆ ਜਾ ਸਕਦਾ ਓਨਾ ਬਚਿਆ ਜਾਵੇ। ਔਰ ਕਈ ਤਰ੍ਹਾਂ ਦੇ ਇਸ ਵੇਲੇ ਜਿਹੜੇ ਆਫਸ਼ੋਰ ਡਿਸੇਬਿਲਿਟੀ ਸਕੈਮ ਆ, ਇੱਕ ਉਹ ਵੀ ਕੋਈ ਤੁਹਾਨੂੰ ਦਿੰਦੇ ਆ, ਤੁਹਾਨੂੰ ਜਿਹੜੀ ਕਈ ਸਕੀਮਾਂ ਹੋਰ ਵੀ ਆਉਂਦੀਆਂ, ਇੰਡੀਵਿਜੂਅਲ ਲੋਨ ਪ੍ਰੋਗਰਾਮ ਵੀ ਕਈ ਤੁਹਾਨੂੰ ਦਿੰਦੇ ਆ। ਸੋ ਇਹਨਾਂ ਤੋਂ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਬਚ ਕੇ ਰਹੋ ਤੇ C R A ਨੇ ਖਾਸ ਚੇਤਾਵਨੀ ਜਾਰੀ ਕੀਤੀ ਆ। ਅਗਲੇ ਸਾਲ ਜਿਹੜਾ ਫੀਫਾ ਕੱਪ ਇੱਥੇ ਹੋ ਰਿਹਾ, ਫੈਡਰਲ ਮਿਨਿਸਟਰ ਨੇ ਇਹ ਕਿਹਾ ਕਿ ਕੈਨੇਡੀਅਨ ਜਿਹੜੇ ਨੇ ਇਹ World Cup game in person attend ਕਰਨਾ ਚਾਹੁੰਦੇ ਆ। ਨਿਰਾਸ਼ ਹੋਣਾ ਪਊ ਵੀ ਸਾਡੇ ਸਟੇਡੀਅਮ ਹੀ ਇੰਨੇ ਚੰਗੇ ਜਾਂ ਵੱਡੇ ਨਹੀਂ ਆ ਕਿ ਜਿੱਥੇ ਬੈਠ ਕੇ ਦੇਖੀ ਜਾ ਸਕੇ। ਐਡਮ ਵੈਨ ਕੋਵਰਡਨ ਜਿਹੜੇ ਕੈਨੇਡਾ ਦੇ Secretary of State of Sports ਨੇ, ਉਹਨਾਂ ਨੇ ਅਸਲ ਦੇ ਵਿੱਚ ਇਹ ਕਿਹਾ ਕਿ ਕੈਨੇਡਾ ਦੇ ਜਿਹੜੇ ਸਟੇਡੀਅਮ ਨੇ ਇਹ ਬਹੁਤ ਛੋਟੇ ਆ ਤੇ ਲੋਕਾਂ ਨੂੰ ਉਹਨਾਂ ਨੇ ਇਹ ਕਿਹਾ ਕਿ ਵਰਲਡ ਕੱਪ ਤੁਸੀਂ ਉੱਥੇ ਜਾਣ ਦੀ ਬਜਾਏ ਪਬਲਿਕ ਵਿਊ ਕਿਤੇ ਜਾ ਕੇ ਸਟੇਡੀਅਮ 'ਚ ਜਾਣ ਦੀ ਬਜਾਏ ਕਿਤੇ ਸਕਰੀਨਾਂ ਲੱਗੀਆਂ ਜਿੱਥੇ ਦਿਖਾਇਆ ਜਾ ਰਿਹਾ ਉੱਥੇ ਜਾ ਕੇ ਦੇਖ ਲਓ, ਕਿਉਂਕਿ ਆਪਣੇ ਸਟੇਡੀਅਮ ਹੀ ਜਿਹੜੇ ਬਹੁਤੇ ਚੰਗੇ ਜਾਂ ਵੱਡੇ ਨਹੀਂ ਆ। ਉਹ ਕਹਿੰਦੇ ਕੈਨੇਡਾ ਦੇ ਸਟੇਡੀਅਮ ਜਿਹੜੇ ਅਮਰੀਕਾ ਦੇ ਕਾਲਜਾਂ ਦੇ ਸਟੇਡੀਅਮ ਜਿੰਨੇ ਆ, ਜਾਂ ਅਮਰੀਕਾ ਦੇ ਕਾਲਜਾਂ ਦੇ ਸਟੇਡੀਅਮ ਕੈਨੇਡਾ ਦੇ ਇਹਨਾਂ ਸਟੇਡੀਅਮ ਨਾਲੋਂ ਵੀ ਵੱਡੇ ਆ। ਖਾਸ ਤੌਰ ਦੇ ਉੱਤੇ ਅਮਰੀਕਾ ਦੇ ਕਾਲਜ ਸਟੇਡੀਅਮ ਉਹ ਕਹਿੰਦੇ ਬਿੱਗਰ ਆ ਕੈਨੇਡਾ ਦੇ ਸਭ ਤੋਂ ਵੱਡੇ ਸਟੇਡੀਅਮ। B C ਦੇ ਵਿੱਚ ਮੰਨ ਲਓ ਆਪਣੇ B C place ਆ ਇੱਥੇ ਵੈਨਕੂਵਰ ਦੇ ਵਿੱਚ, ਉਧਰ B M O field ਆ ਟੋਰਾਂਟੋ ਦੇ ਵਿੱਚ। ਮਤਲਬ ਹੁਣ ਇਸ ਗੱਲ ਦਾ ਕੀ ਮਤਲਬ ਹੋਇਆ ਵੀ ਇਹ ਇਦਾਂ ਲੱਗਦਾ ਵੀ ਜਿੱਦਾਂ ਕੈਨੇਡਾ ਦੇ ਕੋਲ ਕੋਈ ਸਹੂਲਤ ਹੀ ਨਹੀਂ। ਪਿੱਛੇ ਜੇ ਖਬਰ ਆਈ ਸੀ ਕਿ ਵੈਨਕੂਵਰ ਦੇ ਵਿੱਚ ਹੋਟਲ ਹੀ ਹੈ ਨਹੀਂ ਪੂਰੇ, ਇੰਨੇ ਲੋਕ ਜਿੰਨੇ ਆਉਣੇ ਇਹਨਾਂ ਨੇ ਰਹਿਣਾ ਕਿੱਥੇ ਆ, ਕਿ ਸਾਡੇ ਕੋਲੇ ਪ੍ਰਬੰਧ ਹੀ ਹੈ ਨਹੀਂ, ਵੀ ਸਾਡਾ ਦੁਨੀਆ ਦੇ ਵਿੱਚ ਜਿਹੜਾ ਬਹੁਤ ਮਾੜਾ ਅਕਸ ਜਾਊਗਾ। ਹੁਣ ਜਿਹੜਾ ਇੱਕ ਫੈਡਰਲ ਮਿਨਿਸਟਰ ਲੈਵਲ ਦਾ ਬੰਦਾ ਇਹ ਕਹਿ ਰਿਹਾ ਕਿ ਜਿਹੜਾ ਤੁਸੀਂ ਨਾ ਜਾਓ ਉੱਥੇ ਕਿਉਂਕਿ ਸਾਡੇ B C place ਤੇ ਜਿਹੜੇ B M O field ਨੇ ਇਹ ਅਮਰੀਕਾ ਦੇ ਕਾਲਜਾਂ ਦੇ ਜਿਹੜੇ ਸਟੇਡੀਅਮ ਆ ਉਹਨਾਂ ਨਾਲੋਂ ਵੀ ਛੋਟੇ ਆ। ਸੋ ਉਹਦਾ ਇੱਕ ਕੰਟੈਕਸਟ ਇਹ ਆ, ਸਟੇਡੀਅਮ ਜਿਹੜੇ ਆਪਣੇ ਕਤਰ ਦੋ ਹਜ਼ਾਰ ਬਾਈ ਵਰਲਡ ਕੱਪ ਜਾਂ ਰਸ਼ੀਆ ਦੋ ਹਜ਼ਾਰ ਅਠਾਰਾਂ ਵਰਲਡ ਕੱਪ ਦੇ ਦੌਰਾਨ ਵਰਤੇ ਗਏ ਸੀ, ਉਹ B C place ਨਾਲੋਂ ਛੋਟੇ ਸੀ। ਸੋ ਕੈਨੇਡਾ ਦਾ ਸਟੇਡੀਅਮ ਸਾਈਜ਼ ਐਕਚੁਅਲੀ ਨਾਰਮਲ ਆ ਫੀਫਾ ਦੇ ਲਈ। ਕੈਨੇਡਾ ਦਾ ਜਿਹੜਾ ਸਟੇਡੀਅਮ ਆ ਉਹ ਨਾਰਮਲ ਨੇ। ਜਿਹੜੇ ਈਵਨ ਜਿਹੜਾ B M O field ਆ ਉਹਨੂੰ ਐਕਸਪੈਂਡ ਕੀਤਾ ਜਾਂਦਾ ਇਵੈਂਟ ਦੇ ਲਈ। ਟੋਰਾਂਟੋ ਦਾ B M O field, ਉਹਦੇ 'ਚ ਆਲਮੋਸਟ ਅਠਾਰਾਂ ਹਜ਼ਾਰ ਦੇ ਕਰੀਬ ਟੈਂਪਰੇਰੀ ਉਹ ਸੀਟਸ ਲਾਈਆਂ ਜਾ ਰਹੀਆਂ, ਇਹਦੀ ਕਪੈਸਿਟੀ ਨੂੰ ਪੰਤਾਲੀ ਹਜ਼ਾਰ ਸੱਤ ਸੌ ਛੱਤੀ ਬਣ ਜਾਂਦੀ ਹੈ। ਸੋ ਇਹਦਾ ਮਤਲਬ ਇਹ ਆ ਕਿ ਜ਼ਿਆਦਾ ਲੋਕਾਂ ਕੋਲੇ ਚਾਂਸ ਆ ਕਿ ਉਹ ਦੇਖ ਸਕਣਗੇ ਇਹ ਮੈਚ ਉੱਥੇ ਜਾ ਕੇ। ਦੂਜਾ ਇਹ ਆ ਕਿ ਉਹਨਾਂ ਨੇ ਕ੍ਰਿਟਿਸਾਈਜ਼ ਤਾਂ ਕਰ ਦਿੱਤਾ ਪਰ ਸੋਲੂਸ਼ਨ ਕੋਈ ਨਹੀਂ ਦਿੱਤਾ ਕਿ ਵੱਡੇ ਸਟੇਡੀਅਮ ਬਣਾਏ ਕਿੱਦਾਂ ਜਾਣ। ਜਿਹੜੇ ਵੈਨ ਕੋਵਰਡਨ ਨੇ, ਜਿਨ੍ਹਾਂ ਨੇ ਇਹ ਕੰਪਲੇਂਟ ਕੀਤੀ ਆ ਜਾਂ ਇਹ ਕਮੈਂਟ ਕੀਤਾ ਇਸ ਗੱਲ ਦੇ ਉੱਤੇ, ਉਹਨਾਂ ਨੇ ਇਹ ਨਹੀਂ ਦੱਸਿਆ ਵੀ ਇਹਨੂੰ ਫਿਕਸ ਕਿੱਦਾਂ ਕੀਤਾ ਜਾ ਸਕਦਾ। ਸੋ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਵੀ ਇਹਨੂੰ ਫਿਕਸ ਕਿੱਦਾਂ ਕਰਨਾ। ਸੋ ਜਿਹੜਾ ਇਹ ਇੱਕ ਜਿਹੜੀ ਜਿਸ ਗੱਲ ਦੇ ਉੱਤੇ ਉਹਨੇ ਜ਼ੋਰ ਦਿੱਤਾ ਕਿ ਜਿਹੜਾ ਐਟਮੋਸਫੀਅਰ ਆ ਫੈਨ ਜ਼ੋਨ ਦੇ ਵਿੱਚ, ਪਬਲਿਕ ਸਪੇਸਸ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹੋਊਗਾ, ਭਾਵੇਂ ਜਿਹੜੇ ਕਿ ਸਟੇਡੀਅਮ ਬਹੁਤ ਵੱਡੇ ਨਹੀਂ ਆ। ਸੋ ਕੈਨੇਡੀਅਨ ਜਿਹੜੇ ਆ ਉਹ ਗੇਮ ਲਾਈਵ ਦੇਖਣਾ ਚਾਹੁੰਦੇ ਆ। ਬਾਵਜੂਦ ਇਸ ਕਮੈਂਟ ਦੇ ਬਹੁਤ ਫੈਨ ਨੇ ਜਿਹੜੇ ਐਕਸਾਈਟਡ ਨੇ ਇਸ ਵੇਲੇ ਇਹਨਾਂ ਮੈਚਸ ਨੂੰ ਅਟੈਂਡ ਕਰਨ ਦੇ ਲਈ ਵੈਨਕੂਵਰ ਦੇ ਵਿੱਚ, ਟੋਰਾਂਟੋ ਦੇ ਵਿੱਚ, ਕਿਉਂਕਿ ਕਈ ਦਹਾਕਿਆਂ ਦੀ ਉਡੀਕ ਤੋਂ ਬਾਅਦ ਕੈਨੇਡਾ ਇਹਨਾਂ ਨੂੰ ਹੋਸਟ ਕਰ ਰਿਹਾ ਹੈ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਜਿਹੜੇ ਆ ਉਹ ਵਾਸ਼ਿੰਗਟਨ ਜਾ ਰਹੇ ਆ ਹੁਣ ਇਹਦੇ ਫੀਫਾ ਡਰਾ ਦੇ ਲਈ, ਜਿਹੜਾ ਉੱਥੇ ਉਹਨਾਂ ਨੇ ਵਰਲਡ ਕੱਪ ਦੇ ਜਿਹੜੇ ਡਰਾ ਆ ਉੱਥੇ ਅਟੈਂਡ ਕਰਨੇ, ਜਿੱਥੇ ਟੀਮਾਂ ਜਿਹੜੀਆਂ ਗਰੁੱਪਾਂ ਦੇ ਵਿੱਚ ਰੱਖੀਆਂ ਜਾਣੀਆਂ ਤੇ ਫਿਰ ਉਹਨਾਂ ਦਾ ਪਤਾ ਲੱਗਣਾ ਕਿ ਕਿਹੜਾ ਮੈਚ ਕਦੋਂ ਕਿਸ ਤਰੀਕੇ ਦੇ ਨਾਲ ਹੋ ਗਿਆ। ਇਹ ਬੜਾ ਕੈਨੇਡਾ ਦੇ ਲਈ ਇੱਕ ਮਾਣ ਵਾਲਾ ਸਮਾਂ ਆ। ਤੇ ਜਿਹੜੇ ਇਹਨਾਂ ਨੇ ਜਦੋਂ ਹੁਣ ਗਏ ਆ ਉੱਥੇ ਤੇ ਇਹਨਾਂ ਨੇ ਮਾਰਕ ਕਾਰਨੀ ਸਾਡੇ ਪ੍ਰਧਾਨ ਮੰਤਰੀ ਨੇ ਪ੍ਰੈਜ਼ੀਡੈਂਟ ਟਰੰਪ ਦੇ ਨਾਲ ਵੀ ਛੋਟੀ ਜਿਹੀ ਇੱਕ ਮੀਟਿੰਗ ਕਹਿੰਦੇ ਇਹਨਾਂ ਦੀ ਹੈਗੀ ਆ। ਸੋ ਵਰਲਡ ਕੱਪ ਨੂੰ ਹੋਸਟ ਕਰਨਾ ਇੱਕ ਬਹੁਤ B C ਦੇ ਲਈ ਵੀ ਲਗਭਗ ਪੰਜ ਸੌ ਬੱਤੀ ਮਿਲੀਅਨ ਡਾਲਰ ਜਿਹੜਾ ਆ ਤੇ ਛੇ ਸੌ ਚੌਵੀ ਮਿਲੀਅਨ ਡਾਲਰ ਜਿਹੜਾ ਇਹਨਾਂ ਦੇ ਲਈ ਜਿਹੜਾ ਲੱਗ ਰਿਹਾ ਹੈ ਇਹਦੇ ਉੱਤੇ ਮੈਚਸ ਜਿਹੜੇ ਵੈਨਕੂਵਰ ਦੇ ਵਿੱਚ ਅਗਲੇ ਸਮਰ ਦੇ ਵਿੱਚ ਹੋਣੀ ਆ, ਬਹੁਤ ਵੱਡੀ ਕਾਸਟ ਤੇ ਬਹੁਤ ਇਹਦੇ ਨਾਲ ਕੁਦਰਤੀ ਆ ਕਿ ਹੋਰ ਜਿਹੜੀ ਇਕਨੋਮੀ ਆ ਉਹ ਵੀ ਬਹੁਤ ਅੱਗੇ ਜਾਊਗੀ। ਸੋ ਲੋਕਾਂ ਦੇ ਵਿੱਚ ਥੋੜ੍ਹਾ ਜਿਹਾ ਕਨਫਿਊਜ਼ਨ ਇਸ ਕਮੈਂਟ ਦੇ ਨਾਲ ਆ ਗਿਆ ਕਿ ਜੇ ਇਹ ਜਿਹੜੀ ਗੱਲ ਮਿਨਿਸਟਰ ਕਹਿ ਰਹੇ ਆ ਇਹਦਾ ਮਤਲਬ ਕੀ ਆ, ਜੇ ਸਟੇਡੀਅਮ ਛੋਟੇ ਆ ਤਾਂ ਫਿਰ ਇਹਦਾ ਜਿਹੜਾ ਹੱਲ ਆ ਉਹ ਕੀ ਕੀਤਾ ਜਾਵੇ। ਅਗਲੀ ਗੱਲਬਾਤ ਦੋਸਤੋ, ਅਗਲੇ ਸਾਲ ਕੈਨੇਡਾ ਦੇ ਵਿੱਚ ਮਹਿੰਗਾਈ ਦੇ ਨਾਲ ਕਿੰਨਾ ਕੁ ਅਸਰ ਹੋਊਗਾ ਜਾਂ ਕੀ ਕਿਸ ਕਿਸਮ ਦਾ ਲੋਕਾਂ ਦੇ ਉੱਤੇ ਪ੍ਰਭਾਵ ਪਊਗਾ, ਇਹਦੀ ਇੱਕ ਰਿਪੋਰਟ ਆਈ ਆ। ਰਿਪੋਰਟ ਦੇ ਵਿੱਚ ਪ੍ਰੈਡਿਕਟ ਇਹ ਕੀਤਾ ਗਿਆ ਕਿ ਕੈਨੇਡਾ ਦੇ ਵਿੱਚ ਚਾਰ ਤੋਂ ਛੇ ਪਰਸੈਂਟ ਹੋਰ ਕੀਮਤਾਂ ਹਜੇ ਵਧਣੀਆਂ ਆ ਅਗਲੇ ਸਾਲ। ਜਿਹੜੇ ਪਰਿਵਾਰ ਨੇ ਉਹ ਹਜੇ ਵੀ ਹਜ਼ਾਰ ਡਾਲਰ ਗਰੋਸਰੀ ਦੇ ਉੱਤੇ ਮੰਨ ਕੇ ਚੱਲੋ ਕਿ ਸਾਲ ਦਾ ਜ਼ਿਆਦਾ ਲਾਉਣਾ ਪੈਣਾ। ਇੱਕ ਟਿਪੀਕਲ ਫੈਮਿਲੀ ਜਿਹਦੇ ਵਿੱਚ ਚਾਰ ਜੀ ਹੁੰਦੇ ਆ, ਉਹ ਲਗਭਗ ਸਤਾਰਾਂ ਹਜ਼ਾਰ ਪੰਜ ਸੌ ਇਕਹੱਤਰ ਡਾਲਰ ਆਪਣੇ ਫੂਡ ਦੇ ਉੱਤੇ ਵੀਹ ਸੌ ਛੱਬੀ ਦੇ ਵਿੱਚ ਲਾਊਗੀ, ਜਿਹੜਾ ਕਿ ਨੌ ਸੌ ਚੁਰਾਨਵੇਂ ਡਾਲਰ ਵੀਹ ਸੌ ਪੱਚੀ ਨਾਲੋਂ ਜ਼ਿਆਦਾ ਆ। ਸੋ ਨਾ ਆਸ ਰੱਖੋ ਕਿ ਅਗਲੇ ਸਾਲ ਮਹਿੰਗਾਈ ਘਟੂਗੀ, ਮਹਿੰਗਾਈ ਹਜੇ ਵਧੂਗੀ। ਫੂਡ ਪ੍ਰਾਈਸ ਜਿਹੜੇ ਪਹਿਲਾਂ ਹੀ ਬਹੁਤ ਉੱਤੇ ਆ, ਸਤਾਈ ਪਰਸੈਂਟ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਕੀਮਤਾਂ ਉੱਤੇ ਗਈਆਂ ਔਰ ਇਹ ਲਗਾਤਾਰ ਟ੍ਰੈਂਡ ਜਿਹੜਾ ਚੱਲ ਰਿਹਾ ਤੇ ਕੈਨੇਡੀਅਨ ਹੈਗੇ ਨੇ ਜਿਹੜੇ ਗਰੋਸਰੀ ਦੇ ਉੱਤੇ ਲਗਾਤਾਰ ਜ਼ਿਆਦਾ ਪੇ ਕਰ ਰਹੇ ਆ। ਸੋ ਅਮਰੀਕਾ ਦੇ ਨਾਲ ਟ੍ਰੇਡ ਦੀ ਪ੍ਰੋਬਲਮ ਆ, ਟੈਰਿਫਸ ਆ, ਦੂਜਾ ਆ ਕਲਾਈਮੇਟ ਚੇਂਜ ਜਿਹੜੀ ਆ, ਉੱਥੇ ਫੂਡ ਨੂੰ ਪੈਦਾ ਕਰਨਾ ਹੀ ਬਹੁਤ ਮਹਿੰਗਾ ਹੋ ਚੁੱਕਾ ਉਹਨਾਂ ਸਾਰੇ ਨਿਯਮਾਂ ਦੇ ਤਹਿਤ। ਬੀਫ ਜਿਹੜਾ ਸਭ ਤੋਂ ਮਹਿੰਗਾ ਅਗਲੇ ਸਾਲ ਹੋਣ ਦੀ ਆਸ ਆ ਔਰ ਬਾਕੀ ਸਾਰੀਆਂ ਚੀਜ਼ਾਂ ਦੀ ਕੀਮਤ ਜਿਹੜੀ ਉੱਤੇ ਜਾ ਰਹੀ ਆ, ਬੀਫ ਦੀ ਕੀਮਤ ਹੋਰ ਜ਼ਿਆਦਾ ਉੱਤੇ ਜਾਣੀ ਕਿਉਂਕਿ ਸੋਕਾ ਬਹੁਤ ਪਿਆ, ਉਹਦੇ ਨਾਲ ਜਿਹੜਾ ਪੱਠੇ ਹੀ ਨਹੀਂ ਹੋਏ ਕਹਿ ਲਓ, ਕੈਟਲ ਫੀਡ ਜਿਹੜਾ ਮਹਿੰਗਾ ਬਹੁਤ ਹੋ ਗਿਆ ਜਿੰਨਾ ਕੁ ਸੀਗਾ। ਜਿਹੜੇ ਰੈਂਚਰਸ ਹੈਗੇ ਆ ਉਹਨਾਂ ਨੇ ਆਪਣੇ ਜਿੰਨੇ ਉਹ ਝੁੰਡ ਸੀ ਸਾਰੇ ਉਹ ਵੇਚ ਦਿੱਤੇ ਕੈਟਲਸ ਦੇ, ਤੇ ਸਪਲਾਈ ਜਿਹੜੀ ਆ ਅਮਰੀਕਾ ਤੋਂ ਵੀ ਘਟੀ ਹੈ। ਸੋ ਅਗਲੇ ਸਾਲ ਮਹਿੰਗਾਈ ਐਸੇ ਤਰ੍ਹਾਂ ਜਾਰੀ ਰਹੇਗੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।